ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਤੇ ਅੱਜ ਆਪਣਾ ਵਲੌਗ ਦੀ ਸਟਾਰਟਿੰਗ ਹੋਈ ਆ ਹੁਣ ਤੋਂ, ਤੇ ਅੱਜ ਆਪਾਂ ਕੀ ਕਰਨ ਜਾ ਰਹੇ ਹਾਂ ਤੇ ਤੁਸੀਂ ਵਲੌਗ ਦੇ ਨਾਲ ਜੁੜੇ ਰਹੋ ਤੇ ਵਲੌਗ ਦੇ ਵਿੱਚ ਦੇਖਿਓ ਕਿ ਅੱਜ ਆਪਾਂ ਕੀ ਕਰਨ ਜਾ ਰਹੇ ਹਾਂ। ਲਓ ਜੀ, ਹਰਦੀਪ ਆਟਾ ਤੇ ਅ, ਸੂਜੀ ਛਾਣ ਰਹੇ ਆ ਤੇ ਆਪਣੇ ਵੱਲ ਵੀ ਦੇਖ ਰਹੇ ਆ।
ਆਟਾ ਛਾਣ ਲਿਆ ਵਾ।
ਇਹ ਸਾਰਾ ਆਟਾ ਤੇ ਸੂਜੀ ਤੁਸੀਂ ਛਾਨੀ ਆ?
ਨਹੀਂ ਵੀਰੇ, ਉਹਨਾਂ ਨੇ।
ਅੱਛਾ ਅੱਛਾ।
ਉਹ ਬੈਠੇ ਸਾਹਮਣੇ।
ਹਾਂਜੀ।
ਬੂਰਾ ਨਿਕਲਿਆ ਸਾਰਾ ਆਟੇ
ਤੇ ਅੱਜ ਆ ਰਿਹਾ ਜੀ ਬੂਰਾ ਜਿਹੜਾ ਆਟੇ ਵਿੱਚੋਂ ਨਿਕਲਿਆ ਸੀ, ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ, ਕੀ ਬਣਾਉਣ ਜਾ ਰਹੇ ਹਾਂ ਆਪਾਂ?
ਆਜੋ ਦਿਖਾਓ ਜਾ ਕੇ।
ਚਲੋ ਜੀ ਦੇਖੋ। ਇਹ ਲਓ ਜੀ ਸੇਵੀਆਂ, ਆਪਾਂ ਘਰੇ ਸੇਵੀਆਂ ਵੱਟ ਰਹੇ ਹਾਂ ਅੱਜ।
ਦੇਖ ਪੁੱਠੀ ਵੀ ਗਿਰ ਸਕਦਾ।
ਪੁੱਠੀ ਸੀ, ਪੁੱਠੀ ਸੀਗੀ। ਹਾਂਜੀ ਹਾਂ।
ਮੈਂ ਵੀ ਘੱਟ ਖਾਣੀ ਜਾਂਦਾ।
ਹੁਣ ਗਿਆ
ਜੀ, ਨਵੇਂ ਤਰੀਕੇ ਦੇ ਨਾਲ ਸੇਵੀਆਂ ਵੱਟ ਰਹੇ ਹਾਂ ਅੱਜ ਆਪਾਂ। ਨਹੀਂ, ਅੱਜ ਆਪਾਂ ਘਰੇ ਸੇਵੀਆਂ ਵੱਟ ਰਹੇ ਹਾਂ। ਹੂੰ, ਪਹਿਲਾਂ ਪੁੱਠੀ ਸੀ।
ਜ਼ੋਰ ਵੀ ਲੱਗੂ ਨਾ ਤੁਹਾਨੂੰ।
ਲਓ ਜੀ ਜੀਜੇ, ਜ਼ੋਰ ਕਿੰਨਾ ਕੁ ਲੱਗਦਾ?
ਜ਼ੋਰ ਬਹੁਤ ਲੱਗੂਗਾ।
ਆ ਚੱਕੋ।
ਜ਼ੋਰ ਪੂਰੇ ਲੱਗਦਾ ਬਈ।
ਹੂੰ।
ਸਭ ਤੋਂ ਜ਼ਿਆਦਾ ਔਖਾ ਫੇਰ ਨਹੀਂ ਘੜੀ।
ਲਓ ਜੀ, ਇੱਧਰ ਆਪਾਂ ਸੇਵੀਆਂ ਜਿੱਥੇ ਪਾਉਣੀਆਂ ਸੁਕਾਉਣੀਆਂ ਹੁੰਦੀਆਂ ਵਾ, ਤੇ ਉਹਦੇ ਲਈ ਆਪਾਂ ਦੇਖੋ ਮੰਜੇ ਲਗਾ ਦਿੱਤੇ ਆ ਤੇ ਇੱਥੇ ਸੇਵੀਆਂ ਨੂੰ ਸੁਕਾਇਆ ਜਾਊਗਾ। ਤੇ ਹੁਣ ਜਿਵੇਂ ਦੀਦੀ ਲੈ ਕੇ ਆਉਂਦੇ ਆ ਸੇਵੀਆਂ, ਆਹ ਦੇਖੋ ਇੱਧਰ ਐਵੇਂ ਇੱਥੇ ਪੈ ਜਾ।
ਪੁੱਠਾ ਹੀ ਜਿਹੜਾ ਹੋਵੇ।
ਹਜੇ ਸ਼ੁਕਰ ਕੀ ਵੀ ਆ ਬ- ਪੂਰੀ ਸਹੀ ਖੜੀ ਆ ਘੋੜੀ।
ਹਿੱਲ ਨਹੀਂ ਰਹੀ ਹਨਾ?
ਹੈਲਦੀ ਨਹੀਂ ਇਹ, ਜੇ ਕਿਤੇ ਹੈਲਦੀ ਹੋਵੇ ਨਾ।
ਫੇਰ
ਬਾਂਹ ਤਾਂ ਨੀ ਦੁਖਣ ਲੱਗ ਗਈ ਜੀਜੇ?
ਚੰਗਾ ਹੀ ਹੈ ਜਿੰਨਾ ਇੱਕ ਮੁੱਠੀ ਨਾਲ।
ਕਿੱਧਰ ਗਿਆ ਲਾ ਕੇ ਦੇਖੋ ਜੀ ਲਾਓ ਕਿਹੜੀ ਵਾਰ ਇਹ ਕਿਹੜੇ ਬੱਤ।
ਤੂੰ ਪਤਾ।
ਚੱਲ ਸੰਦੀਪ ਲਾ ਗੇੜਾ।
ਐਵੇਂ ਪਾ ਕੇ ਜਿਵੇਂ ਮੈਂ ਕਿਹਾ।
ਗੋਇੰਗ। ਅੱਛਾ ਆਂਟੀ, ਆਟਾ ਇੰਨਾ ਕਿ ਸੁੱਕਾ ਰੱਖਣਾ ਹੁੰਦਾ ਐਵੇਂ?
ਹਾਂ, ਪੂਰਾ ਕੈੜਾ ਜਿੰਨਾ ਹੋ ਸਕਦਾ ਉਹਨੇ ਕੈੜਾ ਰੱਖਣਾ। ਸੁੱਕ ਪੂਰਾ ਰੱਖਣਾ ਨਾ, ਆਜਾ ਸੁੱਕਾ ਦੇ ਵਿੱਚ ਮਲੀ ਜਾਣਾ।
ਹਾਂ, ਤੇ ਬਾਅਦ ਚੋਂ ਤੇਲ ਲਗਾ ਕੇ ਫੇਰ ਉਹ।
ਹਾਂ, ਤੇਲ ਥੋੜਾ ਜਿਹਾ ਲਾ ਲਵੇ ਫਿਰ। ਤੇਲ ਦਾ ਮਤਲਬ ਤਾਂ ਐਂ ਹੁੰਦਾ ਵੀ ਚਲੋ
ਵੀ ਰੈਲੀਆਂ।
ਰੈਲੀਆਂ ਹੋ ਜਾਂਦੀਆਂ।
ਹੂੰ।
ਅੰਦਰ ਪੂਰਾ ਹੋਣੀ ਐ ਢੱਕਣ ਵਾਲਾ ਸਾਰਾ ਹੁੰਦਾ ਹਨਾ।
ਆਹੋ, ਛਾਨਣ ਵਾਲਾ ਬੰਦਾ ਤਾਂ ਨਹੀਂ ਥੱਕਿਆ? ਛਾਨਣ ਵਾਲੇ ਬੰਦੇ, ਓ ਹੈਲੋ, ਛਾਨਣ ਵਾਲੇ ਬੰਦੇ।
ਹਾਂਜੀ ਹਾਂਜੀ।
ਥੱਕੇ ਤਾਂ ਨਹੀਂ?
ਨਾ ਨਾ, ਥੱਕਣਾ ਕੋਈ, ਮੈਂ ਤਾਂ ਇੱਧਰ ਖੁੱਭ ਗਿਆ ਸੀ।
ਨਹੀਂ ਗਿਆ। ਉਹ ਲੈ ਆਈ, ਆਸ਼ੂ ਲੈ ਕੇ ਆ ਰਹੀ ਆ। ਕੱਲੀਆਂ ਕੱਲੀਆਂ ਕਰਕੇ ਪਾਉਣੀਆਂ ਹੁੰਦੀਆਂ ਹਨਾ, ਐਂ ਤਾਂ ਜੁੜ ਜਾਣਗੀਆਂ।
ਕਿਵੇਂ ਆਏ ਖਿਲਾਰ
ਹੂੰ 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 ਜੁੜ ਗਈਆਂ।
ਤਾਂ ਜੁੜ ਜਾਣਗੀਆਂ।
ਹੂੰ ਔਖਾ ਕੰਮ ਆ ਨਾ ਸੇਵੀਆਂ ਦਾ ਏਦਾਂ।
ਇਹ ਤਾਂ ਟੁੱਟਦੀਆਂ।
ਹਾਂ, ਟੁੱਟਦੀਆਂ ਹੁੰਦੀਆਂ ਇਹ।
ਆਪ ਹੀ ਪਾਓ ਉਹਨਾਂ ਨੂੰ ਫਿਰ।
ਲਓ ਜੀ, ਆਸ਼ੂ ਨੇ ਕਰਤਾ ਇਹ ਕੰਮ ਖਰਾਬ। ਹਮ,
ਇਹ ਤਾਂ ਟੁੱਟਦੀਆਂ।
ਦੱਸਣਗੇ ਸੇਵੀਆਂ ਕਿਵੇਂ ਪਾਉਣੀਆਂ, ਸਾਡੇ ਤੋਂ ਤਾਂ ਟੁੱਟ ਗਈਆਂ।
ਐਂ ਫੜ ਕੇ ਨਾ।
ਅੱਛਾ, ਬਸ ਇੰਨੇ ਇੰਨੇ।
ਹਾਂ, ਐਂ ਪਾ ਦੇਣੀਆਂ, ਇਹ ਸੁੱਕ ਕੇ ਆਪੇ ਡਿੱਗ ਪੈਣੀਆਂ ਨੇ।
ਸਕੇ।
ਠੀਕ ਹੈ।
ਠੀਕ ਆ।
ਜੜੋਤੀ ਪਾ ਦੀਆਂ।
ਇਹ ਹੁਣ ਹੋ ਗਈਆਂ, ਜੁੜ ਜੇ ਗਈਆਂ।
ਲੈ, ਇਹ ਉਹ ਨਹੀਂ ਖਿਲਾਰੀ ਦੀ ਹੁੰਦੀਆਂ।
ਹੂੰ।
ਆਹ ਹੁਣ ਮੇਰੇ ਖਿੱਲਰ ਗਈਆਂ ਨਾ ਜਮਾਂ।
ਹੂੰ।
ਫਿਰ ਗੁੱਛੇ ਜੇ ਵੱਜ ਕੇ ਫਿਰ ਉਹ ਐਵੇਂ ਜਾਣੀ ਆ।
ਠੀਕ ਆ, ਚੱਕ ਲੱਗੀ ਸਮਝ ਆਸ਼ੂ। ਕੋਈ ਪਤਾ ਨਹੀਂ। ਚਲੋ ਜੀ, ਹੁਣ ਜਾ ਕੇ ਦੇਖਦੇ। ਸਤਿ ਸ਼੍ਰੀ ਅਕਾਲ ਹਰਦੀਪ।
ਆਪਾਂ ਤਾਂ ਡੇਰਾ ਲਾ ਲਿਆ ਪੱਕਾ।
ਅੱਛਾ।
ਡੇਰਾ ਲਾ ਲਿਆ ਆਪਾਂ ਤਾਂ, ਸੇਵੀਆਂ ਕੱਢਣ ਲੱਗ ਗਏ ਨਾ ਹੁਣ ਮੈਂ।
ਉਧਰ ਚਾਹ ਆਪਣੀ ਰੈਡੀ ਆ।
ਉਧਰ ਵੀਰ ਜੀ ਵੱਟੀ ਜਾਂਦੇ ਸੇਵੀਆਂ।
ਥੋੜੀ ਜਿਹੀ ਮੈਨੂੰ
ਤੇ ਉਧਰ ਰਬਾਬ ਫੜੀ ਅਰਬ ਨੇ। ਜਦੋਂ ਲਾਈਟ ਆ ਗਈ, ਇਹਨੂੰ ਏਸੀ 'ਚ ਲੈ ਕੇ ਬਹਿ ਜੀ, ਚੰਗਾ।
ਉਹ ਵੱਟੀਆਂ ਵੀਰ ਜੀ ਦਿਖਾਉਂਦੇ ਨੇ, ਉਹ ਦੇਖੋ ਵੱਟੀਆਂ।
ਇੱਕ ਸੁੱਕਾ ਆਟਾ ਵੀ ਇੱਥੇ ਰੱਖ ਦੇ ਇੰਨਾ ਕਿ ਫਿਰ ਮੈਂ ਹੱਥ ਲਾ ਲਿਆ ਕਰੂੰ, ਸੁੱਕੇ ਆਟੇ ਤੋੜਿਆ ਕਰੂੰ।
ਲੈ ਲੈ।
ਸੁੱਕਾ ਨਾ ਆਟਾ ਇਹ ਮਾਰ ਕਿਸੇ ਇਹਨਾਂ ਤੇ ਸੇਵੀਆਂ ਤੇ ਫੇਰ ਪ- ਲੈਣੀਆਂ ਹੁੰਦੀਆਂ।
ਹੂੰ।
ਹਾਂ।
ਲਾਈਆਂ ਤਾਂ ਹੈਗੀਆਂ ਪਰ ਦੇਖੀਆਂ ਤਾਂ ਹੈਗੀਆਂ ਨਾ।
ਜਾ ਵਾਰ ਵਾਰ ਕਹੋ ਫਿਰ ਮੈਂ ਥੱਕ ਜਾ।
ਜਾਂਦੀਆਂ ਤਾਂ ਥੱਲੇ ਹੌਲੀ ਹੌਲੀ ਜ਼ੋਰ ਚਾ ਲਾਓ ਪੂਰਾ, ਤੇਜ਼ ਘੁਮਾਓ।
ਉਹ ਆਂਟੀ ਨੇ ਕਿਹਾ ਸੀਗਾ।
ਆਟਾ ਵੀ ਬੰਨ੍ਹਣੇ ਆ।
ਅੱਛਾ ਅੱਛਾ, ਆਂਟੀ ਗੱਲ ਉਹ ਥੱਲੇ ਲੱਗ ਗਈਆਂ ਜੀ।
ਕਰਦੇ ਆ ਹੱਥ ਦੇ ਨਾਲ ਮਰ ਜਾ।
ਆਂਟੀ ਨੀਚੇ ਲੱਗ ਗਿਆ।
ਰੋਟੀ ਪਾਣੀ ਮੇਰਾ ਇੱਥੇ ਹੀ ਹੋਵੇ।
ਤੂੰ ਕਹ ਮੈਂ ਅੱਜ ਨਹੀਂ ਆਉਣਾ ਹੈਗਾ।
ਲਓ ਜੀ,
ਇਹ ਉੱਥੇ ਜਾਂਦੀਆਂ ਤੇ ਜੁੜ ਜਾਂਦੀਆਂ ਵਾ।
ਕੋਈ ਨਹੀਂ, ਮੰਜਾ ਆਪਾਂ ਨੇੜੇ ਕਰ ਲੈਂਦੇ ਜਾ ਕੇ।
ਮੰਜੇ ਨੇੜੇ ਕਰਨੇ।
ਤੇ ਤਾਈਓ ਕਹਿੰਦੀ ਇੱਥੇ ਮੰਜੇ ਨਹੀਂ ਕਰ ਸਕਦੇ ਨੇੜੇ।
ਲਓ ਜੀ।
ਮੈਂ ਤਾਂ ਅਰਬਨ ਖੜਾ ਨਹੀਂ ਸਕਦੀ, ਧੁੱਪ ਨਾ ਨਿਕਲੀ।
ਹੈ।
ਵੀ ਸੁੱਕੀਆਂ ਨਹੀਂ।
ਕੋਈ ਨਾ ਜੀਜਾ ਹੀ ਤਾਂ ਜੀਜਾ ਹੀ, ਐਵੇਂ ਕਿਵੇਂ ਜੀਜਾ ਦੇ ਬਾਅਦ ਦੇ ਟੀਨੇ ਵਾਂਗੂ
ਤੈਨੂੰ ਨੀ ਨਾ ਕਹਿੰਦਾ ਜੀਜਾ ਮੈਨੂੰ ਫਿਰ ਮੇਰੀ ਰੇਲ ਬਣਾਉਂਦਾ ਹੈ।
ਐਵੇਂ ਕਿਵੇਂ ਬਣਾਊਗਾ?
ਇੱਧਰ ਭੈਣ ਆਟਾ ਗੁੰਨੀ ਜਾਂਦੇ ਆ।
ਸੁੱਕਣੇ ਨਹੀਂ।
ਕੋਈ ਨਾ ਫੇਰ ਜੀਜਾ ਜੀ ਅੰਟੀਨੇ ਵਾਂਗੂ ਜੀਜਾ ਜੀ ਦੇ ਵਾਲ ਆਸੇ ਪਾਸੇ ਨੂੰ ਹੋਏ ਪਏ।
ਆ ਬਣਾ, ਮੈਂ ਤਾਂ ਦੱਸੀ ਨਾ ਸੁੱਕਣੇ।
ਹੁਣ ਇਕੱਲੇ ਦਾ ਬਣਾਉਣਾ ਜੇ ਭੁੱਖ ਲੱਗੀ ਹੋਊਗੀ।
ਲਓ ਜੀ, ਇਹ ਹੁਣ ਆਟਾ ਵਾ ਜਿਹੜਾ ਆਪਣਾ ਆਟਾ ਲਿੱਤਾ। ਸਭ ਤੋਂ ਪਹਿਲਾਂ ਆਪਾਂ ਆਟਾ ਲਿੱਤਾ, ਉਹਨੂੰ ਚੰਗੀ ਤਰ੍ਹਾਂ ਛਾਨਿਆ ਚੁੰਨੀ ਦੇ ਨਾਲ, ਕਿਉਂਕਿ ਛਾਨਣੀ ਨਾਲ ਨਹੀਂ ਛਾਨਿਆ ਅਸੀਂ, ਚੁੰਨੀ ਦੇ ਨਾਲ ਛਾਨਿਆ ਵਾ, ਕਿਉਂਕਿ ਜੇ ਛਾਨਣੀ ਨਾਲ ਛਾਣਦੇ ਤਾਂ ਸਾਨੂੰ ਟਾਈਮ ਬਹੁਤ ਲੱਗ ਜਾਣਾ ਸੀਗਾ।
ਦੂਰ ਕਰਕੇ ਆਏ ਨਾਲ ਫਿਰ ਤਰੀਆਂ ਲੰਮੀਆਂ ਕਰਨੀਆਂ। ਮੰਜੇ ਦੂਰ ਕਰਕੇ।
ਤੇ ਉਸ ਤੋਂ ਬਾਅਦ ਵਿੱਚ ਸੂਜੀ ਹੈ ਜਿਹੜੀ ਉਹ ਹਰਦੀਪ ਛਾਨੀ ਜਾਂਦੇ। ਤੇ ਸੂਜੀ ਸੀ, ਸੂਜੀ ਇਹ ਆਪਣੇ ਕੋਲੇ ਸੂਜੀ ਆਪਾਂ ਲੈ ਕੇ ਛਾਣ ਲਿੱਤੀ, ਉਹ ਦੇਖੋ ਲੈ ਕੇ ਆਏ ਆ। ਇਹ ਆਪਾਂ ਆਪਣੀ ਮਰਜ਼ੀ ਆ ਵੀ ਕਿੰਨਾ ਕਿੰਨਾ ਲੈ ਸਕਦੇ ਆ। ਤੇ ਵੈਸੇ ਜਿਹੜਾ ਆਟਾ ਏ ਉਹ ਆਪਾਂ ਲਿੱਤਾ ਏ ਪੰਜ ਦਸ ਕਿਲੋ ਆਟਾ ਲਿੱਤਾ ਏ, ਤਿੰਨ ਕਿਲੋ ਸੂਜੀ ਲਿੱਤੀ ਆ, ਠੀਕ ਆ।
ਮਾੜੀ ਮੋਟੀ ਕੀ ਹੋ ਗਈ ਚਾਦਰ ਤੇ
ਬਾਕੀ ਵਿੱਚ ਸਰੋਂ ਦਾ ਤੇਲ ਪਾਇਆ ਏ। ਤੇ ਹਰਦੀਪ ਹੁਣ ਇੱਕ ਮੰਜਾ ਹੋਰ ਲੈ ਕੇ ਆ ਰਹੇ ਆ।
ਨਹੀਂ, ਪਈਆਂ ਰਹਿਣ ਚਾਦਰ ਤੇ।
ਚਾਦਰ ਵਾਲੀਆਂ ਤਾਂ ਕੰਮ ਆ ਜਾਣੀਆਂ।
ਮੰਜੇ ਘਟ ਗਏ।
ਮੰਜੇ ਘਟ ਗਏ, ਸੇਵੀਆਂ ਉਹ ਤਾਂ ਸਾਰੇ ਕਿਤੇ ਪੈ ਗਈਆਂ।
ਹੋਰ ਬਾਜੀ ਆ ਗਈ।
ਆਸ਼ੂ ਆਸ਼ੂ ਭੱਜੀ ਜਾਂਦੀ ਆ। ਚੱਪਲਾਂ ਤਾਂ ਪਾ ਲਾ ਆਸ਼ੂ।
ਜਿਹੜਾ ਪਾਵੇ ਉਹਲੇ ਪਾਸੇ ਨੂੰ ਕਰਦੀ ਇਹਦੀ ਜਿਵੇਂ ਉਹਦੇ ਪਾਵੇ ਆ।
ਲੋ ਜੀ, ਉਹ ਦੇਖੋ ਆਸ਼ੂ ਪਾਊਗੀ ਸੇਵੀਆਂ।
ਬਾਹਰ ਬਾਹਰ ਖਾ ਉੱਤੇ ਉੱਤੇ ਮੈਂ
ਤੇਰੇ ਬਾਪ ਆਪਣੀ ਸੁੱਤੀ ਪਈ ਅੰਦਰ ਤੇ ਇੱਧਰ ਸੇਵੀਆਂ।
ਹੁਣ ਇਹਦੀਆਂ ਰੱਸੀਆਂ ਦੋ ਬੰਨ੍ਹ ਦੇ।
ਰੱਸੀ ਇੱਧਰ ਹੀ ਇਹ ਕਮਰੇ ਚ ਦੇ ਡਰਮੇ।
ਜੀ ਹੁਣ ਆ ਗਈ ਹਰਦੀਪ ਦੀ ਵਾਰੀ।
ਇਹ ਬਣਾ ਲੈਂਦੇ ਨਾਲ ਇਹ ਕਰ ਲੈਂਦੀ।
ਵਲੌਗ ਉਹਨਾਂ ਨੇ ਬਾਅਦ ਚ ਕਰਦੇ ਹਾਂ। ਹਾਂਜੀ,
ਇਹ ਕੀ? ਹਾਂਜੀ, ਕੱਲਾ ਕਹਿ ਕੇ ਨਹੀਂ ਕੰਮ ਚੱਲਣਾ।
ਆਵਾਜ਼ ਬੰਦ ਹੋਈ ਪਈ ਆ ਬਾਈ। ਪੇੜੇ ਤੇ ਬੜਾ ਧੱਕੀ ਉਹਦੇ ਆ ਤੇ ਮੈਨੂੰ ਥੱਕੀ ਉਹਦੇ ਖਾਣੀ ਆ। ਹੂੰ
ਆਂਟੀ, ਹੁਣ ਤੂੰ ਰੋਟੀ ਰਹਿਣ ਦੀ ਬਣਾਉਣੀ, ਚੌਲ ਬਣਾਉਣੀ ਆ, ਚੌਲ ਲੈ ਜੀ।
ਨਹੀਂ ਨਹੀਂ, ਚੌਲ ਸਾਡੇ ਘਰ ਦੇ ਨਹੀਂ ਖਾਣੇ, ਨਾ ਗੋਲ ਨੇ ਖਾਣੇ ਨਾ ਖਾਣੇ ਆਪਦੇ ਡੈਡੀ।
ਖਾਂਦੇ ਨੀ।
ਮੈਂ ਰੋਟੀ ਲਾਉਣੀ ਜਾ ਕੇ, ਕੋਈ ਗੱਲ ਨਹੀਂ, ਸਬਜ਼ੀ
ਮੈਂ ਕਿਹਾ ਮੈਂ
ਹਾਂ,
ਹੈਗੀ ਆ।
ਚੌਲ ਬਣਾ ਲੈਂਦੀ
ਥੱਕ
ਨਹੀਂ ਨਹੀਂ, ਕੋਈ
ਆ।
ਗਏ
ਸਬਜ਼ੀ ਹੈਗੀ।
ਫੜਕੇ ਤਾਂ ਨਹੀਂ ਬਣਨੇ,
ਸੇਵੀਆਂ ਖਾਣੀਆਂ ਸੌਖੀਆਂ,
ਹੈ?
ਫੜਕੇ ਤਾਂ ਨਹੀਂ ਬਣਨੇ।
ਸੇਵੀਆਂ।
ਬਣਾਉਣੀਆਂ ਸੌਖੀਆਂ, ਪਰ ਐਂ ਬਣਾਉਣੀਆਂ ਬਹੁਤ
ਪੁੱਜੀ ਲੈਣ ਗਿਆ।
ਗੰਢੇ ਦਾ ਚੀਰ ਫਿਰ,
ਔਖੀਆਂ।
ਤੂੰ ਕੁਝ ਬਣਾ ਲੈ।
ਹਾਂ ਆਵੇ
ਗੰਢੇ ਚੀਰਾਂਗੇ ਫੇਰ ਹੀ ਆ।
ਲੈਣ ਗਿਆ ਉਹ ਲੈ ਕੇ।
ਪਰ ਹਵਾ ਨਾਲ ਥੋੜੇ ਜਿਹੇ ਪੱਖਾ ਲੱਗਿਆ ਕਰਕੇ ਨਾ ਹਵਾ ਦੇ ਨਾਲ ਸੁੱਕੀ ਜਾਂਦੀਆਂ ਵਾ ਹਨਾ।
ਨਹੀਂ, ਪਤਾ ਕੀ ਲੈਣ ਗਿਆ? ਬਣਾਇਆ ਕਿ ਗਾਜਰ, ਟਮਾਟਰ ਤੇ ਉਹ ਵਿੱਚ ਵਿੱਚ ਪਾ ਕੇ ਬਣਾਉਂਗੀ, ਇਕੱਲੇ ਥੋੜਾ ਬਣਾਉਂਗੀ।
ਹੂੰ
ਪੈਕ ਕਰਾਂਗੇ।
ਜੀਜਾ ਜੀ ਤਾਂ ਇੱਕ ਮਿੰਟ ਵੀ ਖੜਾ ਨਹੀਂ ਦਿੰਦੇ।
ਆਹੋ।
ਪੇੜੇ ਤੇ ਬੜਾ ਧੱਕੀ ਆਉਂਦੇ ਆ।
ਉਵੇਂ ਵੀ ਨਹੀਂ, ਉਹ ਤਾਂ ਚੱਲ ਠੀਕ ਆ ਉਧਰ।
ਠੇਕੇਦਾਰ ਆ ਫਿਰ ਵੀ, ਇਹ ਵੀ ਠੇਕੇਦਾਰ ਰਿਹਾ ਮੈਂ।
ਅੱਗੇ ਤਾਂ ਲਾਉਣਾ ਹੀ ਆ।
ਮੇਰੇ ਹੱਥ ਤੇ ਬਸ ਆਈ ਜਾਂਦੀ ਸੇਵੀਆਂ ਵੀ ਆ ਗਈਆਂ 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 ਆ ਗਈਆਂ।
ਮੈਂ ਕੁੱਕਰ ਚ ਸੀਟੀ ਮਰਾ ਦਾਂਗੀ।
ਹਰਦੀਪ ਪਿਆ ਹੋ ਗਈ।
ਪੂਰੀ ਧਿਆਨ ਵਰਗੀ ਪਿਆ।
ਸੁੱਕਾ ਥੋੜਾ ਜਿਹਾ ਨਹੀਂ, ਗਿੱਲਾ ਨਹੀਂ। ਹਾਂ
ਵੀ ਤੂੰ ਆਰਾਮ ਕਰ ਲੈ, ਮੈਂ ਕਰ ਲੈਂਦੀ।
ਬਸ ਥੋੜੀਆਂ ਹੀ ਪਾਉਣਾ।
ਚੱਕੋ ਜੀ ਲੱਗ ਗਏ। ਇਹ ਸਾਰੇ ਆਸ਼ੂ ਨੇ ਭਰਿਆ। ਅੱਛਾ ਹੀ ਸੁੱਟ ਦੇ ਨੀਚੇ। ਉਹ ਸੁੱਕੀਆਂ ਹੋਣਗੀਆਂ ਤੇ ਗਿੱਲੀਆਂ ਹਲੇ ਇੱਧਰ ਕਣਕ ਪਾਈ ਪਈ ਆ।
ਤੇ ਹੁਣ ਥੱਲੇ ਡਿੱਗ ਕੇ ਟੁੱਟਦੀਆਂ ਨਹੀਂ ਇਹ? ਤੂੰ ਤੋੜੀ ਜਾਂਦੀ ਆ।
ਤਾਂ ਹੀ ਹੁੰਦੀਆਂ ਤੇ ਤੇ ਇੱਕ ਸਮਾਨ ਵੀ ਲਈ ਜਾਂਦੀ।
ਹੂੰ, ਥੋੜੀਆਂ ਜਿਹੀਆਂ ਹੈਗੀਆਂ। ਤੱਕੋ ਜੀ, ਸੇਵੀਆਂ ਆਪਾਂ ਥੱਲੇ ਸੁੱਕਣੀਆਂ ਪਾਤੀਆਂ। ਕਿੰਨੀਆਂ ਬਣ ਗਈਆਂ ਹੋਣਗੀਆਂ ਇਹ? ਹੈਂ?
ਕੀ ਕਹਿ ਸਕਦੇ ਹਾਂ।
ਅੱਛਾ, ਫਿਰ ਪਹਿਲਾਂ ਕੀ ਕਰਨਾ, ਉਸ ਤੋਂ ਵੱਟ ਕੇ ਹੁਣ ਸੁੱਕ ਗਈਆਂ, ਵੇਖੋ ਸੁੱਕ ਗਈਆਂ ਵਾ ਤੇ ਸੁੱਕ ਗਈਆਂ, ਜਿਵੇਂ ਜਿਵੇਂ ਹੁਣ ਸੁੱਕੀ ਜਾਣਗੀਆਂ ਉਵੇਂ ਉਵੇਂ ਆਪਾਂ ਇਹਨਾਂ ਨੂੰ ਕੱਟ ਕੱਟ ਕੇ ਇੱਦਾਂ ਨੀਚੇ ਸੁੱਟੀ ਜਾਣਾ ਹੈ। ਇਹਦੇ ਨਾਲ ਇੱਦਾਂ ਹੀ ਕਿ ਉੱਥੇ ਜਾ ਕੇ ਜਮਾਂ ਹੀ ਸੁੱਕ ਜਾਣਗੀਆਂ। ਹੁਣ ਆਹ ਤਾਰ ਖਿ ਗਈ, ਸੁੱਕ ਗਈ ਆ, ਖਾਲੀ ਹੋ ਗਈ। ਹੁਣ ਇਹ 'ਤੇ ਹੋਰ ਸੇਵੀਆਂ ਪਾ ਦਾਂਗੇ।
ਤੇ ਆਂਟੀ ਹੈ।
ਕਿਹਦਾ ਨੀ ਹਰਦੀਪ, ਕਦੋਂ ਦੇ ਲੱਗੇ ਪਏ ਹੋ?
ਨਹੀਂ, ਹੁਣ ਠੀਕ ਆ ਯਾਰ, ਪਹਿਲਾਂ ਸਟਾਰਟਿੰਗ ਦੇ ਵਿੱਚ ਬੜਾ ਔਖਾ ਸੀ,
ਮੈਂ ਹੀ ਦੱਸਿਆ ਤੁਹਾਨੂੰ ਕਿ ਸੇਵੀਆਂ ਐ ਵੱਟੀ ਦੀ।
ਉਦੋਂ ਮੇਰਾ ਬੁਰਾ ਹਾਲ ਹੋ ਗਿਆ, ਹੁਣ ਠੀਕ ਆ ਕੰਮ।
ਅੱਛਾ, ਹਰਦੀਪ ਤਾਂ ਬੁਰੇ ਹਾਲਤ ਹੋ ਗਈ ਸੀ।
ਮੇਰਾ ਵਾਜਾ ਵੱਜ ਗਿਆ ਜੀ।
ਜਗੀ ਦੀ ਤੇਰਾ ਬੜਾ ਹਾਸਾ ਨਿਕਲਦਾ, ਕੀ ਚੱਕਰ ਆ? ਚੱਕਰ ਦੱਸੋ ਚੱਕਰ।
ਤੇ ਹਰਦੀਪ ਤਾਂ ਬਾਜਾ ਵੱਜ ਗਈ।
ਹੋਰ
ਵੱਟਣੀਆਂ ਸੇਵੀਆਂ ਕੋਈ ਸੌਖਾ ਕੰਮ ਨਹੀਂ ਆ ਦੇਸੀ ਤਰੀਕੇ ਦੇ ਨਾਲ।
ਖਾਣੀਆਂ ਹੀ ਸੌਖੀਆਂ, ਕਹਿ ਦਿੰਦੇ ਸੇਵੀਆਂ ਬਣਾ ਲਓ, ਅੱਜ ਸੇਵੀਆਂ ਖਾਣੀਆਂ।
ਸਹੀ ਗੱਲ ਆ।
ਹੁਣ ਗਾਂਹ ਤਾਂ ਮੈਂ ਕਹਿੰਦਾ ਜਿਹਨੇ ਸੇਵੀਆਂ ਖਾਣੀਆਂ ਪਹਿਲਾਂ ਵੱਟੋ ਆਪਦੀਆਂ, ਫੇਰ ਖਾਓ, ਫਿਰ ਖਾਣ ਦਾ ਵੀ ਸਵਾਦ ਆਉਂਦਾ ਵਾ,
ਆਸ਼ੂ ਦਾ ਆਸ਼ੂ ਦੋ ਧਾ- ਧਾਗੇ ਜੇ ਵੀ ਨੀ ਥੱਲੇ ਲਮਕਣ ਦਿੰਦੀ।
ਫਿਰ ਖਾਣ ਦਾ ਵੀ ਸਵਾਦ ਆਉਂਦਾ ਆਪਦੀਆਂ ਵੱਟੀਆਂ ਹੁਣ।
ਮੋਢੇ ਦੁਖਣ ਲੱਗ ਗਏ।
ਦੀਦੀ ਬੱਸ ਕਰ ਹੁਣ।
ਭੈਣ ਤੁਸੀਂ, ਮੈਂ ਤਾਂ ਕਿਹਾ ਹੌਸਲੇ ਨਾਲ ਨਿਬੜ ਗਿਆ ਕੰਮ ਦੀ, ਫੇਰ ਚੱਕ ਲਿਆ ਹੋਰ।
ਲੈ ਕੇ ਆਹ ਕੱਢਣੀਆਂ ਹੀ ਨੀ ਹੁਣ।
ਉਹ ਸਾਰੇ ਅੱਡੇ ਤੇ ਕੱਢਣੀ ਆ। ਹੂੰ।
ਫਿਰ ਐਂ ਕਰੀ ਕਮਲ ਆਈ ਜਾਈ।
ਅੱਧਾ ਕਿਲੋ ਜਾਂ ਇੱਕ ਕਿਲੋ ਕਰਾਸ਼ ਨੂੰ ਵੀ ਦਵਾਂਗੇ।
ਹਾਂ, ਸਾਰੀਆਂ ਕੱਢ ਲਈ, ਫੇਰ ਹੀ ਕੋ ਬਣਨਾ। ਲੋ ਜੀ, ਸਾਰੀਆਂ ਸੇਵੀਆਂ ਵੱਟੀਆਂ ਗਈਆਂ, ਕੰਮ ਫਿਨਿਸ਼ ਕਰਤਾ। ਜਿਹੜੀਆਂ ਗਿੱਲੀਆਂ ਉਹ ਤਾਂ ਪਈਆਂ, ਸੁੱਕੀਆਂ ਆਪਾਂ ਥੱਲੇ ਤੋੜ ਕੇ ਸੱਟਤੀਆਂ। ਆ ਸਾਰੀਆਂ ਗਿੱਲੀਆਂ, ਆ ਸਾਰੀਆਂ ਗਿੱਲੀਆਂ ਜਿਹੜੀਆਂ ਤਾਂ ਵਾ, ਆ ਥੱਲੇ ਜਿਹੜੀਆਂ ਸਾਰੀਆਂ ਸੁੱਕੀਆਂ ਪਈਆਂ। ਇਹਨਾਂ ਨੂੰ ਸੇਕ ਲਾ ਕੇ ਫਿਰ ਇਹਨਾਂ ਨੂੰ ਭੁੰਨਾਂਗੇ, ਭੁੰਨਣ ਤੋਂ ਬਾਅਦ ਇਹ ਸੈੱਟ ਹੋਣੀਆਂ, ਨਹੀਂ ਤਾਂ ਇਹ ਖਰਾਬ ਹੋ ਜਾਂਦੀਆਂ ਕਹਿੰਦੇ ਆ। ਵੈਸੇ ਦੇਖਦੇ ਆ, ਮੈਨੂੰ ਤਾਂ ਪਤਾ ਨਹੀਂ, ਭੈਣ ਉਹਨਾਂ ਨੇ ਦੱਸਿਆ ਮੈਨੂੰ ਤਾਂ। ਆ ਲਓ,
ਜੀ ਸੇਵੀਆਂ ਆਪਣੀਆਂ ਹੁਣ ਸੁੱਕ ਰਹੀਆਂ ਏ ਤੇ ਪਰ ਲੇਕਿਨ ਆਪਾਂ ਤੁਹਾਨੂੰ ਪਤਾ ਜਾ ਕੇ ਦੁਕਾਨ ਵੀ ਖੋਲ੍ਹਣੀ ਆ ਤੇ ਫਿਰ ਆਪਾਂ ਛੇਤੀ ਜਾਣਾ ਏ, ਤਾਂ ਇਸ ਲਈ ਆਪਾਂ ਸੇਵੀਆਂ ਨਹੀਂ ਲੈ ਕੇ ਜਾਣੀਆਂ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣ ਦਿਓ ਪਹਿਲਾਂ, ਸੋਰੀ, ਸੁੱਕ ਲੈਣ ਦਿਓ। ਆ ਦੇਖ ਦੇਖੋ ਸੇਵੀਆਂ ਇਹ ਚੰਗੀ ਤਰ੍ਹਾਂ ਸੁੱਕ ਜਾਣਗੀਆਂ ਤੇ ਉਸ ਤੋਂ ਬਾਅਦ ਵਿੱਚ ਆਪਾਂ ਇਹਨਾਂ ਨੂੰ ਲੈ ਕੇ ਜਾਵਾਂਗੇ ਭੁੰਨ ਭੁੰਨ ਕੇ। ਹਲੇ ਗਿੱਲੀਆਂ ਇਹ।
ਤੇ ਉਹ ਕੀ ਕਹਿੰਦੇ ਹੁੰਦੇ, ਭੁੰਨਣ ਤੋਂ ਬਾਅਦ ਲੈ ਕੇ ਜਾਣੀ ਚਾਹੀਦੀ, ਭੁੰਨਣੀ ਜ਼ਰੂਰੀ ਹੈ ਨਾ। ਆਪਾਂ ਤਾਂ ਨਹੀਂ ਲੈ ਕੇ ਚੱਲੇ ਭੁੰਨਣੀਆਂ ਕਰਕੇ, ਜੇ ਭੁੰਨੀਆਂ ਗਈਆਂ ਫਿਰ ਲੈ ਕੇ ਜਾਵਾਂਗੇ ਆਪਾਂ।
ਹੂੰ ਇੱਕ ਸੁੱਕ ਵੀ ਜਾਣਗੀਆਂ, ਹਲੇ ਇਹਨਾਂ ਨੂੰ ਚੰਗੀ ਤਰ੍ਹਾਂ ਧੁੱਪ ਵੀ ਨਹੀਂ ਨਾ ਲੱਗੀ।
ਧੁੱਪ ਲੱਗਣੀ ਆ,
ਹਾਂ।
ਧੁੱਪ ਲੱਗਣ ਤੋਂ ਬਾਅਦ ਆਪਾਂ ਲੈ ਕੇ ਜਾਵਾਂਗੇ।
ਕੀ ਤੁਹਾਨੂੰ ਕੀ ਚਾਹੀਦਾ ਬਾਈ ਜੀ?
ਚਲੋ ਜੀ, ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਸੁੱਕ ਲੈਣ ਦੋ, ਫਿਰ ਲੈ ਕੇ ਜਾਂਦੇ ਆ। ਦੇਖ ਲਓ ਹਲੇ ਗਿੱਲੀਆਂ ਇਹ ਐਵੇਂ ਟੁੱਟ ਜਾਂਦੀਆਂ ਇਹ।
ਲੈ ਮਾਸੀ, ਮੈਂ ਤੇਰਾ ਐ।
ਰਹਿਣ ਦੇ, ਰਹਿਣ ਦੇ, ਰਹਿਣ ਦੇ। ਚਲੋ ਜੀ, ਹੁਣ ਸੁੱਕ ਲੈਣ ਦੀਏ। ਹਾਂਜੀ ਜੀ, ਤੇ ਸੇਵੀਆਂ ਆਪਣੀਆਂ ਸੁੱਕ ਕੇ ਤਿਆਰ ਹੋ ਗਈਆਂ ਸੀਗੀਆਂ ਤੇ ਹੁਣ ਭੁੰਨਣ ਦਾ ਟਾਈਮ ਸੀਗਾ ਤੇ ਉਹ ਉਹਨਾਂ ਨੂੰ ਆਪਾਂ ਭੁੰਨ ਰਹੇ ਆ ਭੱਠੀ ਲਗਾ ਕੇ। ਦੇਖੋ, ਹੁਣ ਆਪਾਂ ਸਾਰੀਆਂ ਸੇਵੀਆਂ ਨੂੰ ਏਦਾਂ ਭੁੰਨ ਰਹੇ ਆ, ਪਲਟੇ ਪੁਲਟੇ ਨਾਲ ਨਹੀਂ ਕਰਦੇ, ਆਪਾਂ ਸਿੱਧਾ ਥਾਲੀ ਦੇ ਨਾਲ ਹੀ ਕਰ ਰਹੇ ਆ।
ਦੇਸੀ ਕੰਮ ਹੀ ਕਰਤਾ।
ਹਾਂ।
ਆਹ ਭੁੰਨਣ ਨਹੀਂ ਰਹਿੰਦੀਆਂ ਆਪਣੀਆਂ।
ਹੂੰ
ਆਹ ਭੁੰਨ ਕੇ ਤੇ ਆਹ ਸਾਰੀਆਂ ਆਪਾਂ ਭੁੰਨ ਲਿੱਤੀਆਂ, ਇਹ ਸਾਰੀਆਂ ਭੁੰਨ ਲਿੱਤੀਆਂ ਆਪਾਂ।
ਹਾਂਜੀ। ਹੂੰ ਬਸ ਇਹ ਭੁੰਨੀਆਂ ਹੋਈਆਂ ਵਾ ਤੇ ਦੂਜੀਆਂ ਥੋੜੀਆਂ ਜਿਹੜੀ ਦੂਜੇ ਮੰਜੇ ਤੇ ਪਈਆਂ ਉਹ ਭੁੰਨਣ ਵਾਲੀਆਂ ਏ।
ਤੇ
ਤੇ ਚਲੋ ਠੀਕ ਹੈ ਜੀ, ਹੁਣ ਤੇ ਸਾਡੇ ਵਲੌਗ ਨੂੰ ਵੱਧ ਤੋਂ ਵੱਧ ਪਿਆਰ ਦਿਓ ਤੇ ਦੇਖਿਓ ਕਿੱਦਾਂ ਸੇਵੀਆਂ ਘਰੇ ਬਣਦੀਆਂ ਨੇ, ਤੇ ਅਸੀਂ ਤਾਂ ਬਹੁਤ ਇੰਜੋਏ ਵੀ ਕੀਤਾ। ਤੇ ਬਾਕੀ ਆਪਣਾ ਨੈਕਸਟ ਵਲੌਗ ਜ਼ਰੂਰ ਆਊਗਾ ਛੇਤੀ ਤੋਂ ਛੇਤੀ, ਤੇ ਦੇਖਿਆ ਕਰੋ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸ਼ੇਅਰ ਕਰਨਾ ਨਾ ਭੁੱਲਿਓ।
ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਇੱਦਾਂ ਹੀ ਸਾਡੇ ਨਾਲ ਵਧੀਆ ਜੁੜੇ ਰਹੋ, ਸਾਡੇ ਨਾਲ ਬਣੇ ਰਹੋ, ਤਾਂ ਕਿ ਹਰ ਵਲੌਗ ਸਾਡਾ ਤੁਹਾਡੇ ਤੱਕ ਆਵੇ ਤੇ ਸਭ ਤੋਂ ਪਹਿਲਾਂ ਤੁਸੀਂ ਦੇਖੋ, ਕਮੈਂਟ ਕਰੋ, ਮੈਸੇਜ ਕਰੋ।
ਹਾਂਜੀ ਹਾਂਜੀ ਹਾਂਜੀ, ਚਲੋ ਠੀਕ ਹੈ ਜੀ, ਬਾਏ, thank you.